ਅ이너 ਬੱਚੇ ਸੀਗੇ 4 ਤੇ ਮਿਸਪਲੇਸ ਹੋ ਗਏ ਸੀ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸਿਗਾ ਕਿ ਸ਼ਾਇਦ ਅੱਜ ਲੋੜੀ ਹੈ ਤੇ ਲੋੜੀ ਮੰਗਣ ਗਏ ਹੋਣਗੇ ਤੇ ਲੋੜੀ ਕਰਕੇ ਸ਼ਾਇਦ ਲੇਟ ਹੋ ਗਏ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਕੀਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 ਚ ਤਨੂਸ਼ਾ ਇੱਕ ਹੈਗਾ ਮਾਈਜਰੈਂਟ ਲੈਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ ਚ ਸਤਾਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀ ਤੇ ਸਿਟੀ 1 ਤੇ ਐਸਐਚਯੂ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ एफआईआर दर्ज कर दी गई 140 डीएनएस पार्ट 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟ੍ਰੇਸ ਹੋਏ ਇਹ ਗੰਗਾ ਨਗਰ ਕੇ ਸਿਤਰਾ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਦੇ ਇਹ ਤੱਕ ਇਹंदे ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਸਰਦਾਰ ਕੱਢੇ ਸੀ ਹਾਂਜੀ ਚਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਇਸ ਤਰੀਕੇ ਨਾਲ ਹੱਲੇ ਇੱਥੋਂ ਹੀ ਬਦਲ ਲੱਗਾ ਵੀ ਇੱਥੋਂ ਤੁਰੀ ਚੜ ਗਏ ਜੋ ਇਹ ਦੱਸ ਰਹੇ ਬਲ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੁਰੀ ਚਲੇ ਗਏ ਤੁਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਯੋਧਿਆ ਤੇ ਚੜ ਗਏ ਕਿਵੇਂ ਚਲੇ ਗਏ ਕਿਉਂ ਚਲੇ ਗਏ ਇਹ ਸਾਰੀ ਗੱਲ ਲੈ ਬੁਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ ਇਹ ਵੀ ਸਮਝੋ ਇਹ ਤਾਂ ਇਹ ਹੈ ਕਿਥੋਂ ਦੇ ਰਹਿੰਦੇ ਵਾਲੇ ਸੀ ਬੱਚੇ ਇਹ ਸਾਰੇ ਇੱਥੇ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸੀਬਿਆ ਪਿੰਡ ਚੋਰੇਂਦਰ ਲੇਬਰ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸਲਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਸਾਡੇ ਕੋਲ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ ਚਾਹੇ ਕਿਸੇ ਵੱਡੇ ਘਰ ਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਤੇ ਥੋੜੀ ਤੱਕ ਪੈਦਲ ਨਿਕਲੇ ਜਾਂ ਦੇਖੋ ਕਿਸੇ ਚੀਜ਼ ਮਤਲਬ ਉਹੀ ਫਿਰ ਕੈਮਰਾਸ ਦੀ ਹੈਲਪ ਲੈ ਕੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਧੁਰੀ ਤੱਕ ਪੈਦਲ ਨਹੀਂ ਗਏ ਇੱਥੋਂ ਧੁਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫੇਰ ਟ੍ਰੇਨ ਅੱਗੋਂ ਗੰਗਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ 2-3 ਦਿਨ ਸੌਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਸਰ ਚਾਰ ਬੱਚੇ ਗਏ ਸੀ ਜਾਨੀ ਚਾਰੇ ਹੀ ਮਿਲ ਗਏ ਹਾਂ ਚਾਰੇ ਮਿਲ ਗਏ ਕਿਸੇ ਵਿਅਕਤੀ ਕੋਲੋਂ ਮਿਲੇ ਨਹੀਂ ਜਾਂ ਕਿਸ ਤਰ੍ਹਾਂ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਂ ਘਰ ਰਹੀ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਇੱਲਦੇ ਮਾਵਾ ਕੋਈ ਵਰਗਾ ਲਾ ਕੇ ਲਿਆ ਕੇ ਆਪੇ ਗਿਆ ਹਾਂਜੀ ਇਹਨਾਂ ਦਾ ਮਾਵਾ ਨੂੰ ਤਰਾ ਦਿੱਤੀ ਹਾਂਜੀ ਹਾਂਜੀ ਮਾਵਾ ਬਾਪ ਨੂੰ ਬੁਲਾ ਲਿਆ ਮਾਵਾ ਬਾਪ ਹੀ ਬਚਾਏ ਅੱਜ ਅੱਜ ਜੀ ਲੈ ਕੇ ਆਉਂਦੇ ਸਵੇਰੇ